ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਗੁਰੂ ਮਹਾਰਾਜ ਦਾ ਸਿਰ ਤੇ ਹੱਥ ਹੋਵੇ ਤੇ ਪੰਜਾਬ ਦੇ ਇੰਨੇ ਲੋਕਾਂ ਦਾ ਹੱਥ ਹੋਵੇ, ਉਹ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਹੋ ਸਕਦਾ। ਸੋ ਇੰਨਾ ਤਸ਼ੱਦਦ ਹੋਣ ਦੇ ਬਾਵਜੂਦ ਕਦੇ ਕਿੱਥੋਂ ਰਿਮਾਂਡ ਲੈ ਲਿਆ, ਕਦੇ ਕਿੱਥੋਂ ਰਿਮਾਂਡ ਲੈ ਲਿਆ, ਕਦੇ ਕਿੱਥੋਂ ਰਿਮਾਂਡ ਲੈ ਲਿਆ, ਫਿਰ ਵੀ ਜਿਹੜਾ ਭਾਨਾ ਸਿੱਧੂ ਆ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ। ਇੰਨੇ ਇਕੱਠ ਹੋਣ ਦੇ ਬਾਵਜੂਦ ਸਰਕਾਰ ਨੇ ਠੱਗ ਏਜੰਟਾਂ ਦੇ ਵਿਰੁੱਧ ਤਾਂ ਕੀ ਕਾਰਵਾਈ ਕਰਨੀ ਸੀ, ਠੱਗ ਏਜੰਟਾਂ ਦੇ ਵਿਰੁੱਧ ਤਾਂ ਕੀ ਬੋਲ ਬੋਲਣੇ ਸੀ? ਭਾਨੇ ਸਿੱਧੂ ਦੇ ਹੱਕ 'ਚ ਨਹੀਂ ਬੋਲਣੇ ਸੀ, ਨਾ ਬੋਲਦੇ। ਭਾਨੇ ਸਿੱਧੂ ਦੇ ਵਿਰੋਧ 'ਚ ਵੀ ਨਾ ਬੋਲਦੇ ਜਾਂ ਬੋਲ ਦਿੰਦੇ, ਪਰ ਠੱਗ ਏਜੰਟਾਂ ਦੇ ਵਿਰੁੱਧ ਤਾਂ ਬੋਲਦੇ ਨਾ, ਕਿਉਂਕਿ ਪੰਜਾਬ ਤਾਂ ਸਾਰਾ ਇਹੀ ਚਾਹੁੰਦਾ ਨਾ ਕਿ ਠੱਗ ਏਜੰਟਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ। ਜੇ ਭਾਨੇ ਸਿੱਧੂ ਤੁਹਾਨੂੰ ਨਹੀਂ ਜਰਿਆ ਜਾਂਦਾ ਤੁਹਾਡੇ ਤੋਂ ਕਿ ਭਾਨਾ ਸਿੱਧੂ ਕਾਰਵਾਈ ਕਰਦਾ, ਪੈਸੇ ਦਵਾਉਂਦਾ, ਉਹ ਹਾਈਲਾਈਟ ਹੋਈ ਜਾਂਦਾ, ਤੁਹਾਨੂੰ ਐਂ ਲੱਗਦਾ, ਤੇ ਤੁਸੀਂ ਦਵਾ ਦਿਓ, ਤੁਸੀਂ ਹਾਈਲਾਈਟ ਹੋ ਜਾਓ, ਤੁਸੀਂ ਕਰ ਲਓ ਕੰਮ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਸਾਰਿਆਂ ਨੂੰ ਪਤਾ ਹੈ ਕਿ ਕੌਣ ਕਰਾ ਰਿਹਾ, ਕਿੱਥੇ ਕਰਾ ਰਿਹਾ, ਕਿਵੇਂ ਕਰਾ ਰਿਹਾ। ਜਦੋਂ ਪਿਛਲਾ ਜਿੰਨਾ ਵੀ ਰਿਮਾਂਡ ਇਹਨਾਂ ਨੇ ਲਿਆ, ਉਸ ਰਿਮਾਂਡ ਦੀ ਵਕੀਲਾਂ ਵੱਲੋਂ ਦੱਸਿਆ ਗਿਆ ਕਿ ਕੋਈ ਵੀ ਜਾਣਕਾਰੀ ਜਿਹੜੀ ਆ ਕੋਰਟ ਦੇ ਵਿੱਚ ਨਹੀਂ ਪੇਸ਼ ਕੀਤੀ ਗਈ। ਕੋਰਟ ਦੇ ਵਿੱਚ ਪੇਸ਼ ਜਾਣਕਾਰੀ ਕਰਨੀ ਕਿੱਥੋਂ ਆ ਜਦੋਂ ਹੈ ਹੀ ਕੁਝ ਨਹੀਂ ਸੀ। 10,000 ਰੁਪਈਆ, ਇੱਕ ਚੈਨੀ, ਇਹ ਚੀਜ਼ਾਂ ਜਿਹੜੀਆਂ ਬੇਬੁਨਿਆਦ ਜਿਹੜੇ ਪਰਚੇ ਜਿਹੜੇ ਆ ਕੀਤੇ ਗਏ। ਹੁਣ ਭਾਨੇ ਸਿੱਧੂ ਦੇ ਭਰਾ ਤੇ ਵੀ ਪਰਚਾ ਕਰਤਾ ਮੋਹਾਲੀ। ਹਜੇ ਹੋਰ ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਪਰਚੇ ਕਰਨੇ ਆ। ਇੱਥੋਂ ਸਪਸ਼ਟ ਹੁੰਦਾ ਕਿ ਤੁਸੀਂ ਆਪ ਸਿਆਣੇ ਹੋ ਕਿ ਕਾਨੂੰਨ ਆ ਜਿਹੜਾ, ਕਾਨੂੰਨ ਵੀ ਉਸੇ ਦਾ ਹੀ ਹੁੰਦਾ ਜਿਹਦੀ ਸਰਕਾਰ ਹੋਵੇ। ਸੋ ਭਾਈ ਤੁਹਾਡੀ ਸਰਕਾਰ ਹੈ, ਤੁਹਾਡਾ ਸਾਰਾ ਕੁਝ ਹੈਗਾ ਤੇ ਤੁਸੀਂ ਆਪਦੀ ਚੰਮ ਦੀਆਂ ਚਲਾਉਣੀਆਂ ਹੀ ਚਲਾਉਣੀਆਂ। ਸੋ ਤੁਸੀਂ ਨਹੀਂ ਜਰਦੇ ਕਿ ਕੋਈ ਵੀ ਪੰਜਾਬ ਦਾ ਨੌਜਵਾਨ ਆ ਜਿਹੜਾ ਉਹ ਪੰਜਾਬ ਦੇ ਹੱਕਾਂ ਦੇ ਵਿੱਚ ਬੋਲੇ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਆ ਜਿਹੜੀ ਉਹ ਜ਼ਿਆਦਾ ਬੁਲੰਦ ਹੁੰਦੀ ਆ, ਨੌਜਵਾਨਾਂ ਦੀ ਆਵਾਜ਼ ਆ ਜਿਹੜੀ ਉਹ ਜ਼ਿਆਦਾ ਪੰਜਾਬ ਦੇ ਵਿੱਚ ਪਹੁੰਚਦੀ ਆ, ਜ਼ਿਆਦਾ ਸੁਣਵਾਈ ਹੁੰਦੀ ਆ, ਜ਼ਿਆਦਾ ਮੂਹਰੇ ਹੋ ਕੇ ਖੜ੍ਹਦੇ ਆ। ਤੇ ਭਾਨੇ ਸਿੱਧੂ ਤੇ ਜੋ ਹੁਣ ਇਸ ਟਾਈਮ ਤਸ਼ੱਦਦ ਹੋ ਰਿਹਾ, ਤੁਸੀਂ ਇਹ ਵੇਖੋ ਵੀ 2 ਦਿਨ ਦਾ ਰਿਮਾਂਡ ਜਦੋਂ ਪਹਿਲਾਂ ਲਿਆ, ਉਹਦੇ ਵਿੱਚ ਕੁਝ ਨਹੀਂ ਨਿਕਲਿਆ ਤੇ ਦੁਬਾਰਾ ਜਿਹੜਾ ਰਿਮਾਂਡ ਲੈ ਕੇ ਕੀ ਨਿਕਲ ਜੂਗਾ? ਕੀ ਦੁਬਾਰਾ ਜਿਹੜਾ ਰਿਮਾਂਡ ਲਿਆ ਉਹ ਕਿਸੇ ਹੋਰ ਸਟੇਟ ਨੇ ਲਿਆ, ਜਾਂ ਉਹਨਾਂ ਨੂੰ ਕੋਈ ਸ਼ੱਕ ਸੀ ਦੂਜੀ ਸਟੇਟ ਵਾਲਿਆਂ ਨੂੰ ਵੀ ਨਹੀਂ ਭਾਈ, ਇੱਧਰਲੀ ਸਟੇਟ ਵਾਲਿਆਂ ਨੇ ਸਹੀ ਨਹੀਂ ਸੁਣਵਾਈ ਕੀਤੀ ਹੋਣੀ, ਅਸੀਂ ਕਰਾਂਗੇ, ਜਾਂ ਹੋਰ ਕਿਤੇ ਦੇਸ਼ ਨੇ ਰਿਮਾਂਡ ਲਿਆ? ਇੱਕੋ ਹੀ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ, ਇੱਕੋ ਹੀ ਸਟੇਟ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਰਿਮਾਂਡ ਲਿਆ ਜਾ ਰਿਹਾ ਕਿ ਸ਼ਾਇਦ ਇਹਨਾਂ ਨੂੰ, ਵੱਖ-ਵੱਖ ਜ਼ਿਲ੍ਹਿਆਂ ਵਾਲਿਆਂ ਨੂੰ ਆਪਦੇ ਆਪ ਤੇ ਵੀ ਸ਼ੱਕ ਆ ਕਿ ਯਾਰ ਸ਼ਾਇਦ ਅਸੀਂ ਕੁਝ ਕਢਵਾ ਸਕੀਏ ਉਹਦੇ ਮੂੰਹ ਚੋਂ, ਵੀ ਅਸੀਂ ਉਹ ਇੱਥੇ ਕੁੱਟ ਪਵਾ ਦਈਏ, ਇੱਥੇ ਕੁੱਟ ਪਵਾਤੀ। ਮਤਲਬ ਕਾਨੂੰਨ ਵੀ ਯਾਰ ਇੰਨਾ ਇੰਨਾ ਮਤਲਬ ਮਾੜਾ ਨਿਕਲ ਗਿਆ ਕਿ ਯਾਰ ਕਾਨੂੰਨ ਵੀ ਕਿਸ ਬਿਹਾਫ ਤੇ ਜਿਹੜਾ ਉਹ ਰਿਮਾਂਡ ਦੇ ਰਿਹਾ, ਕਿ ਕਾਨੂੰਨ ਇਹ ਨਹੀਂ ਪੁੱਛਦਾ ਕਿ ਯਾਰ ਜੋ 2 ਦਿਨ ਪਹਿਲਾਂ ਰਿਮਾਂਡ ਲਿਆ ਸੀ ਉਹਦੇ ਚੋਂ ਕੀ ਕੱਢਿਆ ਜਿਹੜਾ ਤੁਸੀਂ ਦੁਬਾਰਾ ਕੱਢ ਲਓਗੇ। ਸੋ ਮਸਲਾ ਇੱਥੇ ਇਹ ਆਉਂਦਾ, ਇੱਥੋਂ ਹੀ ਤਾਂ ਪ੍ਰੂਫ ਹੁੰਦਾ ਕਿ ਕਾਨੂੰਨ ਆ ਜਿਹੜਾ ਉਹ ਸਰਕਾਰ ਦੇ ਅੰਡਰ ਚੱਲ ਰਿਹਾ, ਸਰਕਾਰ ਦੇ ਇਸ਼ਾਰੇ ਤੇ ਚੱਲ ਰਿਹਾ, ਜਿਵੇਂ ਸਰਕਾਰ ਕਹਿ ਰਹੀ ਆ ਉਵੇਂ ਉਵੇਂ ਹੋ ਰਿਹਾ। ਸੋ ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ। ਪੰਜਾਬ ਦੇ ਨੌਜਵਾਨ ਆ ਜਿਹੜੇ ਉਹ ਖਾਸ ਕਰਕੇ ਉੱਥੇ ਪਹੁੰਚੇ, ਜਿਨ੍ਹਾਂ ਨੂੰ ਦਿਸਦਾ ਵੀ ਨਹੀਂ ਸੀ ਉਹ ਵੀ ਪਹੁੰਚੇ। ਕਈ ਨੌਜਵਾਨ ਵੀਰ ਸਾਈਕਲਾਂ ਤੇ ਪਹੁੰਚੇ, ਕਈ ਹੈਂਡੀਕੈਪਟ ਵੀਰ ਪਹੁੰਚੇ। ਸਾਰਿਆਂ ਦਾ ਧੰਨਵਾਦ ਆ। ਸੋ ਪਹਿਲਾਂ 5 ਫਰਵਰੀ ਨੂੰ ਪ੍ਰੋਗਰਾਮ ਰੱਖਿਆ ਗਿਆ ਸੀਗਾ ਭਗਵੰਤ ਮਾਨ ਦੇ ਘਰ ਵੱਲ ਨੂੰ, ਹੁਣ 3 ਫਰਵਰੀ ਨੂੰ ਭਗਵੰਤ ਮਾਨ ਦੇ ਘਰ ਵੱਲ ਨੂੰ ਜਿਹੜਾ ਉਹ ਰੱਖਿਆ ਗਿਆ ਪ੍ਰੋਗਰਾਮ ਭਾਨੇ ਸਿੱਧੂ ਵੀਰ ਨੂੰ ਰਿਹਾ ਕਰਾਉਣ ਵਾਸਤੇ। ਸੋ ਜੇ ਅੱਜ ਆਪਾਂ ਇਹਦੇ ਨਾਲ ਨਾ ਖੜੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਾਓ ਕਿ ਤੁਹਾਨੂੰ ਕੋਈ ਪੈਸੇ ਦਵਾਊਗਾ ਜਾਂ ਤੁਹਾਨੂੰ ਪੈਸੇ ਮਿਲਣਗੇ। ਆ ਇਕੱਠ ਹੋਣ ਤੋਂ ਬਾਅਦ ਚ ਥੋੜਾ ਜਿਹਾ ਜਿਹੜੇ ਠੱਗ ਏਜੰਟ ਆ ਥੋੜਾ ਜਿਹਾ ਠਰਮੇ ਚ ਆਏ ਆ, ਉਹਨਾਂ ਨੂੰ ਥੋੜਾ ਜਿਹਾ ਪਤਾ ਲੱਗਿਆ ਕਿ ਯਾਰ ਨਹੀਂ, ਲੋਕ ਮਗਰ ਬਹੁਤ ਆ। ਆਮ ਆਦਮੀ ਵਾਲੇ ਜਿਹੜੇ ਸੀਗੇ ਚੇਲੇ ਚਪਾਟੇ, ਉਹ ਜਿਹੜੇ ਕਹਿੰਦੇ ਸੀਗੇ ਭਾਨੇ ਸਿੱਧੂ ਦੇ ਮਗਰ ਕੌਣ ਆਊ, ਕੋਈ ਨਹੀਂ ਆਉਂਦਾ ਬਾਈ, ਕੋਈ ਨਹੀਂ ਖੜਦਾ, ਉਹ ਵੇਖ ਲਓ ਇਕੱਠ, ਸਾਰਾ ਪੰਜਾਬ ਹੀ ਖੜ ਗਿਆ, ਇੰਟਰਨੈਸ਼ਨਲ ਲੈਵਲ ਤੱਕ ਲੋਕ ਆ ਗਏ। ਸੋ 1 ਫਰਵਰੀ ਨੂੰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਪ੍ਰੋਗਰਾਮ ਰੱਖਿਆ ਭਾਨੇ ਸਿੱਧੂ ਦੇ ਹੱਕ ਦੇ ਵਿੱਚ, 3 ਫਰਵਰੀ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਜਿੱਥੇ ਜਿੱਥੇ ਹਰ ਥਾਂ ਤੇ ਪੰਜਾਬ ਦੇ ਵਿੱਚ ਜਿੱਥੇ ਵੀ ਆਵਾਜ਼ ਬੁਲੰਦ ਹੁੰਦੀ ਆ, ਸੋ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਸ ਮੁੱਦੇ ਤੇ ਭਾਨੇ ਸਿੱਧੂ ਦੇ ਨਾਲ ਨਾ ਖੜੋ, ਠੱਗ ਏਜੰਟਾਂ ਦੇ ਵਿਰੁੱਧ ਖੜ ਜਾਓ। ਮੈਨੂੰ ਪਤਾ ਕਿ ਹਰ ਜ਼ਿਲ੍ਹੇ ਦੇ ਵਿੱਚ ਹਰ ਥਾਂ ਤੇ ਅਨੇਕਾਂ ਜਿਹੜੇ ਆ ਠੱਗ ਏਜੰਟਾਂ ਦੇ ਵਿਰੁੱਧ ਜਿਹੜੇ ਆ ਮਾਮਲੇ ਲੋਕਾਂ ਨੇ ਦਰਜ ਕਰਾਏ ਹੋਏ ਆ, ਪਰ ਹੱਲ ਉਹਦਾ ਕੋਈ ਨਹੀਂ ਹੋਇਆ।
ਹੱਲ ਕਿਉਂ ਨਹੀਂ ਹੁੰਦਾ? ਕਿਉਂਕਿ ਕਮਿਸ਼ਨ ਖੋਰੀ ਆ, ਇਹ ਤੁਹਾਨੂੰ ਵੀ ਪਤਾ। ਗਲਤੀਆਂ ਆਪਣੀਆਂ ਵੀ ਹੁੰਦੀਆਂ ਕਿ ਆਪਣੇ ਵੀ ਦਿਮਾਗ ਦੇ ਵਿੱਚ ਇਹ ਬੈਠਾ ਹੋਇਆ ਕਈਆਂ ਦੇ ਕਿ ਯਾਰ ਕੰਮ ਵੀ ਕਰਾ ਲੈਣਗੇ ਜਾ ਕੇ ਤੇ ਪੈਸੇ ਵੀ ਅਗਲੇ ਦੀ ਜੇਬ 'ਚ ਠੂਸ ਦੇਣਗੇ ਕਿ ਪੈਸੇ ਦਿੱਤੇ ਤੋਂ ਬਿਨਾਂ ਤਾਂ ਯਾਰ ਆਪਣਾ ਕੰਮ ਨਹੀਂ ਹੋਣਾ, ਤਾਂ ਹੀ ਕੀਤਾ ਹੋਣਾ ਇਹਨੇ ਜੇ ਪੈਸੇ ਦਿੱਤੇ ਆਪਾਂ, ਨਹੀਂ ਤਾਂ ਇਹਨੇ ਕਾਹਦਾ ਕਰਨਾ ਸੀਗਾ, ਗਾਂਹ ਨੂੰ ਹੋਣਾ ਨਹੀਂ। ਦੋ ਚਾਰ ਵਾਰੀ ਅੜੋਂਗੇ ਤਾਂ ਉਦੋਂ ਬਾਅਦ ਆਪੇ ਕੰਮ ਹੋਣ ਲੱਗ ਪੈਣਗੇ। ਜਦੋਂ ਆਪਾਂ ਆਪ ਹੀ ਸੋਚੀ ਬੈਠੇ ਆ ਕਿ ਕਮਿਸ਼ਨ ਦਿੱਤੇ ਤੋਂ ਬਿਨਾਂ ਕੰਮ ਹੀ ਨਹੀਂ ਹੋਣਾ, ਤੇ ਫਿਰ ਬਾਈ ਕਿਵੇਂ ਹੋਊਗਾ? ਬਹੁਤ ਲੋਕ ਹੈਗੇ ਆ ਜਿਨ੍ਹਾਂ ਦਾ ਕਮਿਸ਼ਨ ਦਿੱਤੇ ਤੋਂ ਬਿਨਾਂ ਵੀ ਕੰਮ ਹੁੰਦਾ, ਜੁਰਤ ਚਾਹੀਦੀ ਆ। ਸੋ ਆਪਦੇ ਆਪ ਨੂੰ ਪਹਿਚਾਨੋ ਅੰਦਰੋਂ। ਠੱਗ ਏਜੰਟਾਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਚੱਲ ਰਹੀ ਆ, ਇਸ ਦੇ ਵਿੱਚ ਭਾਨੇ ਸਿੱਧੂ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਭਾਨੇ ਸਿੱਧੂ ਨੇ ਜਿਹੜਾ ਹੁਣ ਤੱਕ ਕੀਤਾ ਉਹ ਪੰਜਾਬ ਲਈ ਕੀਤਾ, ਸਿੱਖ ਰਾਜ ਦੀ ਗੱਲ ਕੀਤੀ, ਸਿੱਖ ਕੌਮ ਦੀ ਗੱਲ ਕੀਤੀ, ਬੰਦੀ ਸਿੰਘਾਂ ਦੀ ਗੱਲ ਕੀਤੀ, ਆਪਣੀ ਗੱਲ ਕੀਤੀ, ਆਪਣੇ ਲਈ ਖੜਿਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਟੂਲ ਟੈਕਸਾਂ ਤੇ ਹਰ ਥਾਂ ਤੇ ਕਿੰਨਾ ਭਾਨਾ ਸਿੱਧੂ ਅੜਿਆ, ਕਿਹਦੇ ਪਿੱਛੇ ਅੜਿਆ? ਤੁਹਾਡੇ ਪਿੱਛੇ ਅੜਿਆ, ਪੰਜਾਬ ਲਈ ਅੜਿਆ। ਹਰ ਥਾਂ ਤੇ ਧੱਕਾ ਹੋਇਆ, ਉਹ ਫਿਰ ਵੀ ਅੜਿਆ। ਤੇ ਉਹਨੇ ਸਪਸ਼ਟ ਰੂਪ ਦੇ ਵਿੱਚ ਇਹ ਕਿਹਾ ਕਿ ਮੈਂ ਗੁਰੂ ਮਹਾਰਾਜ ਤੋਂ ਡਰਦਾ, ਹੋਰ ਕਿ ਮੈਂ ਕਿਸੇ ਤੋਂ ਨਹੀਂ ਡਰਦਾ। ਸੋ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਇੰਨਾ ਤਸ਼ੱਦਦ ਝੱਲ ਕੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਤੇ ਪੰਜਾਬ ਲਈ ਬਹਿਣਾ ਖੜੋਣਾ, ਪੰਜਾਬ ਦੀ ਗੱਲ ਕਰਨੀ। ਤੇ ਸਰਕਾਰਾਂ ਪਹਿਲਾਂ ਜੋ ਕਰਦੀਆਂ ਆਈਆਂ ਇਹ ਵੀ ਤੁਹਾਨੂੰ ਪਤਾ, ਜਾਂ ਹੁਣ ਕਰਦੀਆਂ ਆਈਆਂ ਇਹ ਵੀ ਤੁਹਾਨੂੰ ਪਤਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਉਹਨਾਂ ਦੀ ਟੀਮ ਨੂੰ ਡਿਬਰੂਗੜ੍ਹ ਚੱਕ ਕੇ ਮਾਰਿਆ। ਮਤਲਬ ਇਹ ਤਾਂ ਦੱਸਿਆ ਜਾਵੇ ਕਿ ਪਰਚਾ ਪੰਜਾਬ 'ਚ ਹੋਇਆ, ਸਾਰਾ ਕੁਝ ਪੰਜਾਬ 'ਚ ਹੋਇਆ, ਘਟਨਾਕ੍ਰਮ ਪੰਜਾਬ 'ਚ ਹੋਇਆ ਤੁਹਾਡੇ ਹਿਸਾਬ ਨਾਲ, ਤੇ ਜੇਲ੍ਹ ਤੁਸੀਂ ਛੱਡਤਾ ਜਾ ਕੇ ਅਸਾਮ। ਕੀ ਅਸਾਮ ਪੰਜਾਬ ਦੇ ਵਿੱਚ ਹੈ? ਇੱਕ ਦੂਜੀ ਸਟੇਟ ਨੂੰ ਤਾਂ ਤੁਸੀਂ ਕਹਿ ਦਿੰਦੇ ਆ ਇਹ ਇੱਧਰਲੀ ਪੁਲਿਸ ਇੱਧਰ ਨਹੀਂ ਆ ਸਕਦੀ, ਇੱਧਰਲੀ ਪੁਲਿਸ ਇੱਧਰ ਨਹੀਂ ਆ ਸਕਦੀ। ਅਸਾਮ ਕਿੱਥੇ? ਅਸਾਮ ਕੀ ਅਸਾਮ ਪੰਜਾਬ ਦੇ ਵਿੱਚ ਹੈ? ਮਸਲਾ ਇੱਥੇ ਇਹੀ ਆਉਂਦਾ ਕਿ ਇਹ ਕੁਝ ਵੀ ਕਰ ਸਕਦੇ ਆ ਨੌਜਵਾਨਾਂ ਲਈ, ਨੌਜਵਾਨਾਂ ਦੇ ਵਿਰੁੱਧ। ਸੋ ਵੱਧ ਤੋਂ ਵੱਧ ਸਪੋਰਟ ਕਰੋ ਜਿੰਨਾ ਵੀ ਹੋ ਸਕਦਾ ਸੋਸ਼ਲ ਮੀਡੀਆ ਤੇ, ਕਿਉਂਕਿ ਚੈਨਲਾਂ ਵਾਲਿਆਂ ਨੂੰ ਜਿਹੜੇ ਆਪਣੇ ਜਿਹੜੇ ਆ ਇਹ ਜਿਹੜੀਆਂ ਵੀਡੀਓ ਆ ਇਹ ਚਲਾਉਣ ਨਹੀਂ ਦਿੱਤੀਆਂ ਜਾਂਦੀਆਂ। ਬਹੁਤ ਸਾਰੇ ਚੈਨਲ ਆ ਉਸ ਦਿਨ ਜਿਹੜੇ ਆ ਕੋਰਟ ਦੇ ਨੇ ਉਹ ਲਾਈਵ ਨਹੀਂ ਚੱਲਿਆ ਉਹਨਾਂ ਦਾ। ਸੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜਿੱਥੇ ਵੀ ਵੀਡੀਓ ਦੀਂਹਦੀ ਆ, ਜੇ ਤੁਸੀਂ ਨਹੀਂ ਪਹੁੰਚ ਸਕਦੇ ਪ੍ਰੋਗਰਾਮ ਤੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਘਰੇ ਬੈਠੇ ਵੀ ਤੁਸੀਂ ਸਾਥ ਦੇ ਸਕਦੇ ਆ, ਘਰੇ ਬੈਠੇ ਵੀ। ਸੋ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜਿਹੜੇ ਘਰੇ ਬੈਠੇ ਵੀ ਸਾਥ ਦੇ ਰਹੇ ਆ ਸੋਸ਼ਲ ਮੀਡੀਆ ਤੇ, ਉਹਨਾਂ ਦਾ ਵੀ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।